ਲੋ ਜੀ ਮਿੱਤਰੋ, ਜਿਵੇਂ ਕਿ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਣੇ ਆਹ ਟਰੈਕਟਰ ਦਿਖਾਏ ਸੀ, ਅੱਜ ਆਪਾਂ ਇਹ ਵੀਡੀਓ ਦਾ ਦੂਜਾ ਪਾਰਟ ਬਣਾ ਰਹੇ ਹਾਂ। ਕੱਲ੍ਹ ਆਪਾਂ ਤੁਹਾਨੂੰ ਛਪੰਜਾ ਵੀਹ, ਛਪੰਜਾ ਤੀਹ ਤੇ ਬਵੰਜਾ ਦਸ ਟਰੈਕਟਰ ਦਿਖਾਏ, ਤੇ ਅੱਜ ਆਪਾਂ ਜਿਹੜੇ ਅੰਦਰ ਟਰੈਕਟਰ ਖੜੇ ਆ ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ। ਤੇ ਇੱਧਰ ਵੀ ਵੈਸੇ ਉੱਧਰ ਵੀ ਦੋ ਸ਼ੋਰੂਮ ਨੇ। ਤੇ ਬਾਈ ਇਹਨਾਂ ਬਾਰੇ ਦੱਸੀਏ ਟਰੈਕਟਰਾਂ ਬਾਰੇ ਜੀ?
ਹਾਂਜੀ ਹਾਂਜੀ ਵੀਰੇ।
ਠੀਕ ਹੈ, ਇਹਨਾਂ ਦਾ ਆਪਾਂ ਤੁਹਾਨੂੰ ਰੇਟ ਵੀ ਦੱਸਾਂਗੇ ਬਾਈ ਨਾਲ। ਠੀਕ ਹੈ, ਤੇ ਬਾਈ ਸੋਨਾਲੀਕਾ ਪੈਂਤੀ ਤੋਂ ਦੱਸ ਦਿਓ ਸਭ ਤੋਂ ਪਹਿਲਾਂ।
ਦੋ ਹਜ਼ਾਰ ਦਸ ਮਾਡਲ ਹੈ ਵੀਰੇ, ਚਾਰੇ ਟਾਇਰ ਨਵੇਂ ਨੇ, ਪੰਜਾਬ ਨੰਬਰ ਆ।
ਠੀਕ ਹੈ ਜੀ, ਸਾਰੇ ਟਾਇਰ ਨਵੇਂ ਆ। ਠੀਕ ਹੈ, ਪੱਕੇ ਟਾਇਰ ਆ ਬਾਈ?
ਹਾਂਜੀ ਹਾਂਜੀ ਵੀਰੇ।
ਠੀਕ ਹੈ, ਤੇ ਰੇਟ ਬਾਈ ਇਹਦਾ?
ਇਹਦਾ ਦੋ ਲੱਖ ਪੰਦਰਾਂ ਹਜ਼ਾਰ ਦੀ ਡਿਮਾਂਡ ਆ ਵੀਰੇ।
ਦੋ ਲੱਖ ਪੰਦਰਾਂ ਹਜ਼ਾਰ ਬਾਈ, ਟਾਇਰ ਨਵੇਂ ਆ। ਠੀਕ ਹੈ ਜੀ, ਟਰੈਕਟਰ ਦੇਖ ਲਓ, ਟਰੈਕਟਰ ਸਾਰਾ ਵਧੀਆ ਰੰਗ ਰੂਪ ਦਾ ਐਨ ਪੂਰਾ ਓਕੇ ਆ ਟਰੈਕਟਰ।
ਹਾਂਜੀ ਹਾਂਜੀ ਵੀਰੇ।
ਤੇ ਇੱਧਰ ਡੀ ਆਈ ਸੱਠ ਖੜਾ ਬਾਈ,
ਇਹ ਦੋ ਹਜ਼ਾਰ ਉੱਨੀ ਮਾਡਲ ਆ ਵੀਰੇ।
ਉੱਨੀ ਮਾਡਲ।
ਹਾਂਜੀ ਹਾਂਜੀ।
ਠੀਕ ਹੈ ਜੀ, ਟਾਇਰਾਂ ਦੀ ਕੰਡੀਸ਼ਨ ਬਾਈ ਹੈਗੀ ਇਹਦੀ ਸੱਠ ਪੈਸੇ, ਸੋਲਾਂ ਦੇ ਟਾਇਰ ਆ ਮਗਰਲੇ। ਠੀਕ ਹੈ ਜੀ, ਮੁਰਲੇ ਟਾਇਰ ਵਧੀਆ, ਪਾਵਰ ਸਟੀਅਰਿੰਗ ਟਰੈਕਟਰ ਆ। ਲੋ ਜੀ, ਚਲੋ ਚੈੱਕ ਮਰਾੜ ਮਰੂੜ ਚੈੱਕ ਕਰ ਲਓ ਟਰੈਕਟਰ ਦੇ, ਪੂਰਾ ਘੈਂਟ ਟਰੈਕਟਰ ਹੈ ਚੰਗਾ। ਸ਼ੋ ਸ਼ੋ ਦੇਖ ਲਓ। ਲੱਕੀ ਦਾ ਰੇਟ ਬਾਈ?
ਇਹਦਾ ਵੀਰੇ ਚਾਰ ਲੱਖ ਪਚਾਸੀ ਹਜ਼ਾਰ ਆ।
ਚਾਰ ਪਚਾਸੀ, ਉੱਨੀ ਮਾਡਲ।
ਹਾਂਜੀ, ਉੱਨੀ ਮਾਡਲ ਆ।
ਠੀਕ ਹੈ ਜੀ, ਤੇ ਅੱਗੇ ਪੰਜਾਹ ਪੰਜਾਹ ਡੀ ਆ ਗਿਆ ਬਾਈ, ਦੇਖ ਲਓ, ਇਹਦਾ ਵੀ ਟਾਇਰ ਟੱਪਾ ਵਧੀਆ ਬਾਈ ਟਰੈਕਟਰ ਦਾ।
ਹਾਂਜੀ।
ਲੱਕੀ ਇਹਦਾ ਰੇਟ ਬਾਈ, ਮਾਡਲ?
ਇਹ ਵੀਰੇ ਦੋ ਹਜ਼ਾਰ ਚੌਦਾਂ ਮਾਡਲ ਆ, ਕੰਡੀਸ਼ਨ ਟਰੈਕਟਰ ਦੀ ਵਾਹਵਾ ਨਵੀਂ ਆ ਵੀਰੇ।
ਚੌਦਾਂ। ਠੀਕ ਬਾਈ, ਤੁਸੀਂ ਨਾ ਥੋੜ੍ਹਾ ਜਿਹਾ ਟਰੈਕਟਰ ਕੋਲ ਖੜੋ, ਥੋੜ੍ਹੀ ਆਵਾਜ਼ ਫਿਰ ਵਧੀਆ ਆਉਂਦੀ ਅੱਗੇ ਨੂੰ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ,
ਦੋ ਹਜ਼ਾਰ ਚੌਦਾਂ ਮਾਡਲ ਆ ਵੀਰੇ।
ਓਕੇ ਜੀ।
ਹਾਂਜੀ।
ਇਹਦਾ ਮੁੱਲ ਜੀ?
ਚਾਰ ਲੱਖ ਸੱਠ ਹਜ਼ਾਰ ਦੀ ਡਿਮਾਂਡ ਆ ਵੀਰੇ।
ਚਾਰ ਸੱਠ ਮੁੱਲ ਹੈ।
ਹਾਂਜੀ ਹਾਂਜੀ।
ਟਾਇਰਾਂ ਦੀ ਕੰਡੀਸ਼ਨ ਕਿੰਨੀ ਹੋ ਗਈ ਬਾਈ ਸਹੀ ਇਹਦੀ?
ਟਾਇਰ ਹੋਣਗੇ ਵੀਰੇ ਪਝੱਤਰ ਪੈਸੇ ਚਾਰੇ।
ਸੱਤਰ ਪਝੱਤਰ ਪੈਸੇ ਟਾਇਰ ਆ ਬਾਈ।
ਹਾਂਜੀ।
ਠੀਕ ਹੈ, ਚੌਦਾਂ ਮਾਡਲ ਹੈ, ਚਾਰ ਲੱਖ ਸੱਠ ਹਜ਼ਾਰ ਰੁਪਏ ਮੁੱਲ ਹੈ, ਪੰਜਾਹ ਪੰਜਾਹ ਡੀ ਆ। ਠੀਕ ਆ, ਟਰੈਕਟਰ ਪੂਰਾ ਘੈਂਟ ਆ ਬਾਈ। ਬਾਕੀ ਮੇਰਾ ਵੀਰ ਆ ਕੇ ਦੇਖ ਲਿਓ ਚਲਾ ਕੇ, ਕਿਉਂਕਿ ਇੰਨੇ ਟਰੈਕਟਰ ਆਪਾਂ ਤੁਹਾਨੂੰ ਉਰੇ ਸਟਾਰਟ ਕਰਕੇ ਚਲਾ ਕੇ ਨਹੀਂ ਦਿਖਾ ਸਕਦੇ। ਠੀਕ ਹੈ ਜੀ, ਟਰੈਕਟਰ ਦੇ ਵੀ ਉੱਚੇ ਮਾਡਲ ਸਾਰੇ ਵਧੀਆ ਹੁੰਦੇ ਨੇ। ਅੱਗੇ ਅੱਠ ਸੌ ਪਚਵੰਜਾ ਆ ਗਿਆ ਜੀ, ਤਿੰਨ ਸਪੀਡਾਂ ਵਾਲਾ, ਤੇ ਡੈਕ ਛਤਰੀ ਲੱਗਿਆ ਹੋਇਆ। ਲੱਕੀ ਬਾਈ ਮਾਡਲ?
ਮਾਡਲ ਦੋ ਹਜ਼ਾਰ ਬਾਈ ਆ ਵੀਰੇ, ਹਾਈ ਲੋ ਮੀਡੀਅਮ ਆ ਇਹ।
ਠੀਕ ਹੈ ਜੀ, ਓਕੇ ਜੀ,
ਹਾਂਜੀ ਹਾਂਜੀ, ਹਾਈ ਲੋ ਮੀਡੀਅਮ ਆ, ਸੋਲਾਂ ਟਾਇਰਾਂ ਵਾਲਾ ਵੀਰੇ।
ਸੋਲਾਂ ਟਾਇਰਾਂ ਵਾਲਾ,
ਓਰੀਜਨਲ ਤਿੰਨ ਸੌ ਘੰਟਾ ਚੱਲਿਆ ਵੀਰੇ ਵੀ।
ਗਾਰੰਟੀ ਆ ਬਾਈ?
ਗਾਰੰਟੀ ਵੀਰੇ, ਕੰਪਨੀ ਰਿਕਾਰਡ ਆ।
ਠੀਕ ਹੈ ਜੀ।
ਹਾਂਜੀ।
ਬਾਈ ਕਹਿੰਦਾ ਓਰੀਜਨਲ ਤਿੰਨ ਸੌ ਘੰਟੇ ਚੱਲਿਆ ਵਾ, ਟਾਇਰ ਦੀ ਕੰਡੀਸ਼ਨ ਬਾਈ ਨੱਬੇ ਪਚਾਨਵੇਂ ਪੈਸੇ ਪਈ ਆ। ਠੀਕ ਹੈ ਜੀ, ਪੈਦਾਨਾਂ ਦਾ ਰੰਗ ਚੈੱਕ ਕਰ ਲਓ, ਇੱਥੇ ਤੇ ਆਈਡੀਆ ਹੋ ਜਾਂਦਾ ਵੀ ਟਰੈਕਟਰ ਕਿ ਕਿੰਨੇ ਕੁ ਵਾਰ ਬੰਦਾ ਉੱਪਰ ਤੇ ਚੜ੍ਹਿਆ ਉਤਰਿਆ। ਇਹਦੇ ਸਿਸਟਮ ਵਗੈਰਾ ਛਤਰੀ ਸਾਰਾ ਕੁਝ ਲੱਗਿਆ ਹੋਇਆ। ਤੇ ਇਹ ਸ਼ੋਅ ਦੀ ਬਾਈ ਬਹੁਤ ਡਿਮਾਂਡ ਰਹਿੰਦੀ, ਜਿਨ੍ਹਾਂ ਨੇ ਇਹ ਸ਼ੋਅ ਵਾਲਾ ਲੈਣਾ ਹੁਣ ਵੀ ਲੋਕ ਪਸੰਦ ਕਰਦੇ ਆ। ਬਾਈ ਇਹਦਾ ਰੇਟ ਦੱਸ ਦਿਓ।
ਇਹਦਾ ਵੀਰੇ ਸੱਤ ਲੱਖ ਪੰਤਾਲੀ ਹਜ਼ਾਰ ਦੀ ਡਿਮਾਂਡ ਆ।
ਸੱਤ ਪੰਤਾਲੀ।
ਪੰਤਾਲੀ ਡਿਮਾਂਡ ਆ।
ਠੀਕ ਆ, ਸੱਤ ਪੰਤਾਲੀ ਮੁੱਲ ਕਰਿਆ ਬਾਈ।
ਹਾਂਜੀ ਹਾਂਜੀ।
ਨੰਬਰ ਦੇਖ ਲਓ, ਨੰਬਰ ਦੀ ਰੇਡੀ ਲਾ ਲਓ ਵੀ ਇਹ ਇਹ ਨੰਬਰਾਂ ਦੇ ਟਰੈਕਟਰ ਕਿੰਨੇ ਕੁ ਚੱਲਦੇ ਆ। ਠੀਕ ਹੈ ਜੀ, ਤੇ ਸੱਤ ਪੰਤਾਲੀ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਜਿੰਨਾ ਹੋਇਆ ਵੱਧ ਤੋਂ ਵੱਧ ਬਾਈ ਤੁਹਾਡਾ ਕਰੂਗਾ। ਠੀਕ ਹੈ ਜੀ, ਤੇ ਟਰੈਕਟਰ ਪੂਰਾ ਨਵਾਂ ਬਾਈ।
ਜੱਗੂ ਬਾਈ, ਤਾਂ ਪਹਿਲਾਂ ਇੱਕ ਬਵੰਜਾ ਪੰਤਾਲੀ ਦੀ ਵੀਡੀਓ ਪਾਈ ਸੀ, ਇਹਦਾ ਵਰਗਾ ਆਇਆ ਹੁਣ ਵੀ ਸੇਮ ਉਹ ਜਿਹਾ ਟਰੈਕਟਰ ਹੈ ਇਹ।
ਹਾਂਜੀ ਹਾਂ ਬਾਈ, ਹਾਂ, ਆਈ ਦਾ ਟਰੈਕਟਰ ਹੋਏ ਤੁਹਾਡੇ ਕੋਲ? ਹਾਂਜੀ
ਹਾਂਜੀ ਹਾਂਜੀ, ਸੇਮ ਇਹਦਾ ਨਾਲ ਦਾ ਹੀ ਤਾਂ ਬਾਰਾਂ ਮਾਡਲ, ਉਹ ਤਾਂ ਬਾਰਾਂ ਹੀ ਹੈ।
ਹਾਂਜੀ ਹਾਂ।
ਮੈਨੂੰ ਇੰਨਾ ਫੋਨ ਆਇਆ ਉਹ ਟਰੈਕਟਰ ਦਾ, ਬਹੁਤ ਜ਼ਿਆਦਾ ਆਇਆ ਫੋਨ।
ਅੱਛਾ, ਪਰ ਉਹ ਟਰੈਕਟਰ ਮੈਂ ਉਦਣੇ ਵਿਕ ਗਿਆ ਤਾਂ ਸ਼ਾਇਦ।
ਜਦੇ ਪੈ ਗਿਆ ਤਾਂ ਵੀਰੇ, ਤੇਰੀ ਵੀਡੀਓ ਪਾਉਂਦੀ ਸਾਰੇ। ਹਾਂਜੀ ਹਾਂਜੀ, ਦੇਖੋ ਟਰੈਕਟਰ ਆਇਆ ਵੀ ਬਹੁਤ ਜ਼ਿਆਦਾ ਨਵਾਂ ਵੀਰੇ, ਟਾਇਰ ਟੂਰ ਵੀ ਦੇਖੋ ਟਰੈਕਟਰ ਦੇ ਵਧੀਆ ਮੂਹਰਲੇ।
ਅੱਛਾ, ਠੀਕ ਹੈ ਜੀ, ਠੀਕ ਹੈ ਠੀਕ ਹੈ। ਪੀ ਬੀ ਦਸ ਨੰਬਰ ਹੈ ਬਾਈ, ਟਾਇਰ ਹੋਣਗੇ ਪਿਛਲੇ ਸੱਤਰ ਪਝੱਤਰ ਪੈਸੇ, ਮੁਰਲੇ ਟਾਇਰ ਵੀ ਵਧੀਆ। ਤੇ ਇਹਦਾ ਮੁੱਲ ਕਿੰਨਾ ਕਰਨਾ ਬਾਈ?
ਇਹਦਾ ਵੀਰੇ ਤਿੰਨ ਪੰਦਰਾਂ ਦੀ ਡਿਮਾਂਡ ਆ, ਬਾਕੀ ਜਿਹੜਾ ਜੱਗੂ ਵੀਰ ਦੀ ਵੀਡੀਓ ਦੇਖ ਕੇ ਆਊਗਾ ਵੱਧ ਤੋਂ ਵੱਧ ਮਾਣ ਕਰਾਂਗੇ ਵੀਰੇ।
ਠੀਕ ਹੈ ਜੀ, ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ
ਅੱਗੇ ਦੋ ਸੌ ਪੈਂਹਠ ਆ, ਦੋ ਸੌ ਪੈਂਹਠ ਬਾਈ ਕੋਲ ਦੋ ਖੜੇ, ਇੱਕ ਬਾਹਰ ਖੜਾ, ਤੁਹਾਨੂੰ ਉਹ ਵੀ ਦਿਖਾਉਣਾ, ਉਹ ਵੀ ਟਰੈਕਟਰ ਜਮਾਂ ਨਵਾਂ ਹੈ, ਟਰੈਕਟਰ ਇਹ ਵੀ ਨਵਾਂ ਹੀ ਹੈ। ਇਹ ਤਾਂ ਬਾਈ ਨਵਾਂ ਹੀ ਲੱਗਦਾ ਟਰੈਕਟਰ ਯਾਰ।
ਹਾਂਜੀ ਵੀਰੇ, ਦੋ ਹਜ਼ਾਰ ਚੌਵੀ ਮਾਡਲ ਆ, ਸੌ ਘੰਟਾ ਚੱਲਿਆ ਜੀ, ਸੌ ਘੰਟਾ ਚੱਲਿਆ ਵੀਰੇ।
ਚੌਵੀ ਮਾਡਲ ਹੈ, ਸੌ ਘੰਟੇ ਚੱਲਿਆ ਹੋਇਆ।
ਹਾਂਜੀ
ਠੀਕ ਆ ਬਾਈ, ਲੈ ਜੀ ਬਾਈ ਦੇਖ ਲਓ, ਲਿਸ਼ ਲਿਸ਼ ਕਰਦਾ ਜਮਾਂ, ਏਜੰਸੀ 'ਚ ਖੜਾ ਹੁੰਦਾ ਟਰੈਕਟਰ। ਠੀਕ ਹੈ ਜੀ। ਇਹਦਾ ਬਾਈ ਕੋਈ ਬਾਈ ਨਵਾਂ ਹੀ ਲੈ ਕੇ ਖੜਾ ਗਿਆ ਤੁਹਾਡੇ ਕੋਲ, ਹੈ ਨਾ?
ਹਾਂਜੀ ਹਾਂਜੀ ਵੀਰੇ,
ਠੀਕ ਆ। ਇਹਦਾ ਮੁੱਲ ਕਿੰਨਾ ਕਰੀ ਬਾਈ?
ਇਹਦਾ ਚਾਰ ਲੱਖ ਸੱਠ ਹਜ਼ਾਰ ਦੀ ਡਿਮਾਂਡ ਆ ਵੀਰੇ।
ਚਾਰ ਸੱਠ, ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਦੋ ਸੌ ਪੈਂਹਠ, ਸਿਰਫ ਸੌ ਘੰਟਾ ਚੱਲਿਆ ਹੋਇਆ, ਚਾਰ ਲੱਖ ਸੱਠ ਹਜ਼ਾਰ ਰੁਪਏ ਮੁੱਲ ਹੈ ਜੀ।
ਹਾਂਜੀ,
ਬਾਕੀ ਮਾਣ ਤਾਣ ਥੋੜਾ ਮੌਕੇ 'ਤੇ ਬਾਈ ਕਰ ਦੂਗਾ ਵਧੀਆ। ਠੀਕ ਹੈ ਜੀ। ਅੱਗੇ ਪੰਜਾਹ ਪੰਜਾਹ ਇੱਕ ਹੋਰ ਦਿਖਾ ਦਈਏ ਤੁਹਾਨੂੰ ਫੋਰ ਵੀਲ ਦੇ ਵਿੱਚ।
ਇਹ ਸੇਲ ਹੋ ਗਿਆ ਵੀਰੇ ਅੱਜ।
ਇਹ ਸੇਲ ਹੋ ਗਿਆ ਜੀ। ਠੀਕ ਆ, ਇਹ ਟਰੈਕਟਰ ਬਾਈ ਸੇਲ ਹੋ ਗਿਆ ਅੱਜ।
ਹਾਂਜੀ ਹਾਂਜੀ ਹਾਂਜੀ
ਅੱਗੇ ਸੱਤ ਸੌ ਚੁਤਾਲੀ ਖੜਾ ਹੈ ਚਾਰ ਸਟਾਰ ਦੇ ਵਿੱਚ, ਇਹਦੇ ਬਾਰੇ ਵੀ ਦੱਸ ਦਿਓ ਬਾਈ ਮਾੜਾ ਜਿਹਾ।
ਹਾਂਜੀ, ਇਹ ਵੀ ਵੀਰੇ ਥੋੜੇ ਘੰਟੇ ਹੀ ਚੱਲੇ ਆ, ਦੋ ਹਜ਼ਾਰ ਤੇਈ ਮਾਡਲ ਆ ਵੀਰੇ।
ਠੀਕ ਹੈ ਜੀ। ਤੇਈ ਮਾਡਲ, ਦੋ ਹਜ਼ਾਰ ਤੇਈ ਮਾਡਲ ਆ ਬਾਈ, ਸਵਾ ਸੱਤ ਸੌ ਚੁਤਾਲੀ, ਟਾਇਰਾਂ ਦੀ ਕੰਡੀਸ਼ਨ ਨੱਬੇ ਪਚਾਨਵੇਂ ਪੈਸੇ ਪਈ ਹਜੇ ਬਾਈ, ਉੱਪਰ ਰਬੜਾਂ ਵੀ ਉੱਦਾਂ ਹੀ ਖੜੀਆਂ।
ਹਾਂਜੀ ਹਾਂਜੀ ਹਾਂਜੀ,
ਸੀਟ ਦੇਖ ਲਓ ਜਮਾਂ ਨਵੀਂ ਪਈ ਆ ਟਰੈਕਟਰ ਦੀ। ਤੇ ਇਹਦਾ ਮੁੱਲ ਦੱਸ ਦਿਓ ਬਾਈ।
ਇਹਦਾ ਮੁੱਲ ਵੀਰੇ ਛੇ ਲੱਖ ਪੈਂਤੀ ਹਜ਼ਾਰ ਦੀ ਡਿਮਾਂਡ ਆ, ਛੇ ਪੈਂਤੀ ਡਿਮਾਂਡ ਆ, ਬਾਕੀ ਮਾਨ ਕਰ ਦਾਂਗੇ।
ਛੇ ਪੈਂਤੀ ਮੁੱਲ ਆ, ਛੇ ਪੈਂਤੀ ਮੁੱਲ ਆ ਬਾਈ, ਦੋ ਹਜ਼ਾਰ ਤੇਈ ਮਾਡਲ ਆ, ਜਮਾਂ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ। ਠੀਕ ਹੈ ਜੀ।
ਹਾਂਜੀ,
ਤੇ ਟਰੈਕਟਰ ਬਾਈ ਤਕਰੀਬਨ ਖਾਸੇ ਆ ਬਾਈ ਕੋਲ, ਨਾਲ ਦੀ ਨਾਲ ਕਸਟਮਰ ਵੀ ਆਈ ਜਾਂਦੇ, ਕਿਉਂਕਿ ਬਾਈ ਅੱਜ ਉਰੇ ਹੈ ਵੀ ਇਕੱਲਾ ਹੀ ਆ। ਚੁਰੰਜਾ ਜ਼ੀਰੋ ਪੰਜ ਖੜਾ ਜੀ, ਪੀ ਬੀ ਚਾਲੀ ਨੰਬਰ। ਇਹ ਬਾਈ ਮਾਡਲ।
ਇਹ ਦੋ ਹਜ਼ਾਰ ਬਾਈ ਦਾ ਮਾਰਕ ਹੈ ਵੀਰੇ, ਤੇਈ ਦੀ ਕਾਪੀ ਆ, ਸੀ ਆਰ ਡੀ ਆ ਵੀਰੇ, ਫੋਰ ਬਾਈ ਫੋਰ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਵੀਰੇ ਬਾਰਾਂ ਲੱਖ ਦਾ ਦੇ ਦਾਂਗੇ।
ਇਹਦਾ ਮੁੱਲ ਕਿੰਨਾ ਕਰਦੀ ਹੈ ਜੀ? ਬਾਰਾਂ ਦਾ।
ਹਾਂਜੀ ਹਾਂਜੀ, ਬਾਕੀ ਜਿਹੜਾ ਉਹਦੀ ਵੀਡੀਓ ਦੇਖ ਕੇ ਆਊਗਾ ਤਾਂ ਵੱਧ ਤੋਂ ਵੱਧ ਮਾਣ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜਮਾਂ ਸ਼ੋਰੂਮ ਕੰਡੀਸ਼ਨ ਦਾ ਨਵਾਂ, ਤਕਰੀਬਨ ਤਿੰਨ ਲੱਖ ਦਾ ਥੋੜਾ ਫਾਇਦਾ ਹੋ ਜਾਊ, ਬਾਈ ਨੇ ਸਿੱਧਾ ਇਦਾਂ ਹੀ ਕਹਿ ਦਿੱਤਾ। ਨੱਬੇ ਪੈਸੇ ਟਾਇਰ ਖੜੇ ਆ ਟਰੈਕਟਰ ਦੇ, ਜਮਾਂ ਸ਼ੋਰੂਮ ਹੈ ਟਰੈਕਟਰ। ਠੀਕ ਹੈ ਜੀ। ਅੱਗੇ ਸੱਤ ਸੌ ਪੰਜਾਹ ਖੜਾ ਜੀ, ਇਹ ਬਾਈ ਲੋ ਹਾਈ ਵਾਲਾ ਹੈ ਨਾ?
ਹਾਂਜੀ, ਇਹ ਹਾਈ ਲੋ ਵਾਲਾ ਵੀਰੇ।
ਠੀਕ ਹੈ ਜੀ।
ਹਾਂਜੀ, ਇਹ ਦੋ ਹਜ਼ਾਰ ਇੱਕੀ ਮਾਡਲ ਆ ਵੀਰੇ।
ਦੋ ਹਜ਼ਾਰ ਇੱਕੀ ਮਾਡਲ, ਲੋ ਹਾਈ ਵਾਲਾ ਟਰੈਕਟਰ ਆ, ਟਰੈਕਟਰ ਸਾਰਾ ਓਰੀਜਨਲ ਆ ਬਾਈ, ਸਾਫ਼ ਟਰੈਕਟਰ ਆ ਪੂਰਾ।
ਹਾਂਜੀ,
ਉਰੇ ਥੋੜ੍ਹੀ ਜਿਹੀ ਲਾਈਟ ਥੋੜ੍ਹੀ ਜਿਹੀ ਹਨੇਰਾ ਲੱਗਦਾ ਹੋਣਾ ਵੀਡੀਓ ਦੇ ਵਿੱਚ। ਇਹਦਾ ਮੁੱਲ ਕਿੰਨਾ ਕਰਨਾ ਬਾਈ?
ਇਹਦਾ ਵੀਰੇ ਪੰਜ ਲੱਖ ਪੰਦਰਾਂ ਹਜ਼ਾਰ ਆ।
ਪੰਜ ਪੰਦਰਾਂ।
ਹਾਂਜੀ,
ਠੀਕ ਹੈ ਜੀ। ਇੱਕੀ ਮਾਡਲ ਦੱਸਿਆ ਬਾਈ?
ਇੱਕੀ ਮਾਡਲ ਵੀਰੇ।
ਠੀਕ ਹੈ ਬਾਈ।
ਹਾਂਜੀ,
ਅੱਗੇ ਬਾਈ ਸੋਨਾਲੀਕਾ ਹੋਰ ਖੜਾ ਜੀ ਆਰ ਐਕਸ ਸ਼ੋ ਦੇ, ਇਹ ਵੀ ਸੇਲ ਹੋ ਗਿਆ ਜੀ।
ਇਹ ਵੀਰੇ ਸੇਲ ਹੋ ਗਿਆ ਅੱਜ, ਇਹ ਵੀ ਸੇਲ ਹੋ ਗਿਆ।
ਤੇਰਾਂ ਮਾਡਲ ਆ ਬਾਈ, ਇਹ ਸੇਲ ਹੋ ਗਿਆ।
ਹਾਂਜੀ, ਪੰਜਾਹ ਹਜ਼ਾਰ ਦੀ ਦੋ ਹਜ਼ਾਰ ਵੀਹ ਮਾਡਲ ਆ ਗਿਆ ਵੀਰੇ।
ਪੰਜਾਹ ਪੰਜਾਹ ਦੋ ਹਜ਼ਾਰ ਵੀਹ ਮਾਡਲ, ਟਾਇਰ ਨਵੇਂ ਆ ਬਾਈ, ਹੈ ਨਾ?
ਵੀਰੇ ਇਹਦੇ ਨਵੇਂ ਟਾਇਰ ਪਾਤੇ, ਸੱਠ ਰੁਪਏ ਟਾਇਰ ਤੇ ਇਹਦੇ ਨਵੇਂ ਪਾਤੇ ਵੀਰੇ।
ਅੱਛਾ, ਤੁਸੀਂ ਨਵੇਂ ਪਵਾਤੇ। ਠੀਕ ਹੈ ਜੀ। ਟਰੈਕਟਰ ਪੂਰਾ ਚੰਗਾ ਬਾਈ ਆ ਵੀ। ਪੰਜਾਹ ਪੰਜਾਹ ਡੀ ਦੇ ਕਾਫੀ ਫੋਨ ਆਉਂਦੇ ਰਹਿੰਦੇ, ਕਿਉਂਕਿ ਦਰਮਿਆਨਾ ਟਰੈਕਟਰ ਆ ਇਹ, ਰੇਟ 'ਚ ਵੀ ਵਧੀਆ ਮਿਲ ਜਾਂਦਾ। ਇਹਦਾ ਬਾਈ ਮੁੱਲ ਕਿੰਨਾ ਜੀ?
ਇਹਦਾ ਚਾਰ ਲੱਖ ਪੰਜ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਆ ਵੀਰੇ, ਪੰਜ ਨੱਬੇ ਡਿਮਾਂਡ।
ਪੰਜ ਨੱਬੇ। ਪੰਜ ਨੱਬੇ ਦੇ ਮਾਡਲ, ਵੀਹ ਮਾਡਲ ਆ, ਨਵੇਂ ਟਾਇਰਾਂ 'ਚ ਆ ਬਾਈ, ਠੀਕ ਆ। ਪੂਰਾ ਚੰਗਾ ਟਰੈਕਟਰ ਆ। ਅੱਗੇ ਸੱਤ ਸੌ ਪੈਂਤੀ ਆ ਬਾਈ। ਲਓ ਜੀ, ਸੱਤ ਸੌ ਪੈਂਤੀ ਆ ਫੀ
ਇਹ ਦੋ ਹਜ਼ਾਰ ਚੌਵੀ ਮਾਡਲ ਆ ਵੀਰੇ।
ਚੌਵੀ ਮਾਡਲ ਜੀ। ਲੈ, ਇਹ ਤਾਂ ਬਾਈ ਨਵਾਂ ਹੀ ਆ ਟਰੈਕਟਰ ਜਮਾਂ ਹੀ।
ਹਾਂਜੀ ਹਾਂਜੀ।
ਚਲੋ ਚੱਕ, ਪਚਾਨਵੇਂ ਪੈਸੇ ਟਾਇਰ ਖੜੇ ਨੇ ਟਰੈਕਟਰ ਦੇ, ਠੀਕ ਆ ਜੀ। ਦੋ ਹਜ਼ਾਰ ਚੌਵੀ ਮਾਡਲ। ਤੇ ਕੀ ਬਾਈ ਰੇਟ ਇਹਦਾ?
ਇਹਦਾ ਵੀਰੇ ਪੰਜ ਲੱਖ ਚਾਲੀ ਹਜ਼ਾਰ ਦੀ ਡਿਮਾਂਡ ਆ।
ਪੰਜ ਚਾਲੀ ਮੁੱਲ ਆ ਬਾਈ।
ਇਹ ਡਬਲ ਕਲੱਚ ਵਾਲਾ ਵੀਰੇ, ਡਬਲ ਡਿਸਟ੍ਰੀਬਿਊਟਰ ਵਾਲਾ।
ਡਬਲ ਕਲੱਚ ਵਾਲਾ ਜੀ, ਠੀਕ। ਡਬਲ ਕਲੱਚ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਫਾਈਬਰ ਛਤਰੀ ਲੱਗੀ ਵੀ ਆ ਜੀ। ਪੰਜ ਚਾਲੀ ਮੁੱਲ ਹੈ ਜੀ, ਬਾਕੀ ਦਾ ਮਾਣ ਤਾਣ ਹੋ ਜਾਊਗਾ ਜੀ। ਸਿਰਫ ਸੌ ਘੰਟੇ ਟਰੈਕਟਰ ਚੱਲਿਆ ਵਾ। ਤੇ ਲੋ ਬਾਈ, ਆਪਾਂ ਤੁਹਾਨੂੰ ਜਿੰਨੇ ਵੀ ਟਰੈਕਟਰ ਦਿਖਾਏ ਨੇ ਇਹ, ਠੀਕ ਹੈ ਜੀ, ਤੇ ਇਹ ਸਾਰੇ ਬਾਈ ਕੋਲੋਂ ਇੱਧਰਲੇ ਸ਼ੋਰੂਮ 'ਚ ਖੜੇ ਨੇ, ਕਿਉਂਕਿ ਬਾਈ ਕੋਲ ਟਰੈਕਟਰ ਕਾਫੀ ਹੁੰਦੇ ਨੇ, ਇੱਕ ਵੀਡੀਓ ਦੇ ਵਿੱਚ ਪੂਰੇ ਆਉਂਦੇ ਨਹੀਂ ਬਾਈ, ਤੇ ਵੀਡੀਓ ਜ਼ਿਆਦਾ ਲੰਬੀ ਬਣ ਜਾਂਦੀ, ਇੰਨੀ ਲੰਬੀ ਵੀਡੀਓ ਕੋਈ ਮੇਰਾ ਵੀਰ ਦੇਖਦਾ ਨਹੀਂ, ਠੀਕ ਹੈ ਜੀ। ਤਾਂ ਸਾਰੇ ਟਰੈਕਟਰ ਤੁਸੀਂ ਆ ਕੇ ਦੇਖਣੇ ਆ, ਚਲਾ ਕੇ ਤਸੱਲੀ ਕਰਕੇ ਬਾਅਦ 'ਚ ਸੌਦਾ ਕਰ ਲਿਓ ਬਾਈ, ਠੀਕ ਹੈ ਜੀ। ਤੇ ਪਿਛਲੀ ਵੀਡੀਓ ਮੈਂ ਰੇਟ ਨਹੀਂ ਦੱਸੇ ਤਾਂ ਕਈ ਵੀਰਾਂ ਨੇ ਆਪਣੇ ਤੋਂ ਕਰਦਾ ਬਈ ਤੁਸੀਂ ਵੀਡੀਓ ਬਣਾ ਲਈ ਆ, ਰੇਟ ਨਹੀਂ ਦੱਸਿਆ। ਅੱਜ ਮੈਂ ਬਾਈ ਨੂੰ ਕਿਹਾ ਮੈਂ ਰੇਟ ਦੱਸੋ ਬਾਈ। ਰੇਟ ਬਾਈ ਕੋਈ ਫਿਕਸ ਨਹੀਂ ਹੁੰਦੇ ਹੈਗੇ ਜੀ ਇਹ ਆ ਕੇ, ਕਿਉਂਕਿ ਪੂਰਾ ਰੇਟ ਮੰਗ ਕੇ ਕਦੇ ਵੀ ਸੌਦਾ ਨਹੀਂ ਹੁੰਦਾ ਬਾਈ, ਗੁੰਜਾਇਸ਼ ਜੋਗਾ ਰੇਟ ਆਪਣਾ ਰੱਖਣਾ ਪੈਂਦਾ, ਠੀਕ ਹੈ ਜੀ। ਜਮਾਂ ਨਵੇਂ ਨਵੇਂ ਟਰੈਕਟਰ ਆ, ਠੀਕ ਹੈ ਜੀ। ਤੇ ਜਿਹਨੇ ਵੀ ਟਰੈਕਟਰ ਲੈਣੇ ਆ ਤਾਂ ਗਿੱਲ ਕਲੇਰ ਵਾਲੇ ਕੋਲ ਸਮਰਾਲੇ ਖੜੇ ਨੇ ਸਾਰੇ ਟਰੈਕਟਰ ਇਹ, ਆ ਕੇ ਦੇਖ ਲਿਓ ਜੀ। ਬਾਕੀ ਦਾ ਜੋ ਵੀ ਕਿਸੇ ਵੀਰ ਨੇ ਕਈ ਵਾਰ ਪੁਰਾਣਾ ਟਰੈਕਟਰ ਕਟਾਉਣਾ ਹੁੰਦਾ, ਉਹ ਵੀ ਵਿੱਚ ਕੱਟਿਆ ਜਾਂਦਾ, ਠੀਕ ਹੈ ਜੀ। ਤੇ ਇੱਕ ਦੋ ਵਿੱਚੋਂ ਦੋ ਟਰੈਕਟਰ ਵਿਕੇ ਵੇ ਤੇ ਆਹ ਟਰੈਕਟਰ ਜਮਾਂ ਹੀ ਨਵਾਂ ਬਾਈ, ਦੋ ਸੌ ਪੈਂਹਠ ਦੇ ਮੈਨੂੰ ਦੋ ਤਿੰਨ ਵੀਰਾਂ ਦੇ ਫੋਨ ਆਏ ਵੇ ਤੇ ਮੇਰੇ ਤੋਂ ਨੰਬਰ ਵਗੈਰਾ ਸੇਵ ਨਹੀਂ ਹੋਏ। ਆਹ ਟਰੈਕਟਰ ਜਮਾਂ ਹੀ ਸ਼ੋਰੂਮ ਕੰਡੀਸ਼ਨ ਦਾ ਹੀ ਆ। ਤੇ ਲੋ ਜੀ ਮਿੱਤਰੋ, ਅੱਜ ਆਪਾਂ ਆਪਣੀ ਦੂਜੀ ਵੀਡੀਓ ਦੇ ਤੀਜਾ ਪਾਰਟ ਪਾ ਰਹੇ ਹਾਂ, ਠੀਕ ਹੈ ਜੀ। ਉਰੇ ਤੋਂ ਵੀ ਬਾਈ ਕੋਲ ਟਰੈਕਟਰ ਕਾਫੀ ਹੁੰਦੇ ਨੇ, ਅੱਗੇ ਵੀ ਤੁਹਾਨੂੰ ਦੱਸਿਆ।